ਤੁਹਾਡਾ ਸਾਰਿਆਂ ਦਾ ਸਵਾਗਤ ਹੈ ਕੌਰ story ਬੁੱਕ ਦੇ ਉੱਤੇ। ਇਸੇ ਤਰ੍ਹਾਂ ਦੀਆਂ motivational story ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਇਸੇ ਤਰ੍ਹਾਂ ਦੀਆਂ story ਦੇਖਣ ਲਈ। ਤਾਂ ਚਲੋ ਅੱਜ ਦੀ story ਆਪਾਂ ਸ਼ੁਰੂ ਕਰਦੇ ਹਾਂ। ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਰੱਬ ਕੁਝ ਨਹੀਂ ਦੇਖ ਰਿਹਾ ਤਾਂ ਇਹ ਕਹਾਣੀ ਤੁਹਾਡੇ ਲਈ ਹੈ, ਇਸ ਨੂੰ ਜ਼ਰੂਰ ਸੁਣ ਕੇ ਜਾਇਓ। ਤਾਂ ਚਲੋ ਸ਼ੁਰੂ ਕਰਦੇ ਹਾਂ। ਤਿੰਨ ਔਰਤਾਂ ਹੁੰਦੀਆਂ ਨੇ ਜੋ ਕਿ ਇੱਕ ਸਾਧੂ ਸੰਤ ਕੋਲ ਜਾਂਦੀਆਂ ਨੇ। ਉਹ ਉੱਥੇ ਬੈਠਾ ਹੁੰਦਾ ਹੈ ਤੇ ਉਹਦੇ ਕੋਲ ਆਉਂਦੀਆਂ ਨੇ ਤਾਂ ਉਹਨੂੰ ਕਹਿੰਦੀਆਂ ਨੇ ਕਿ ਸਾਡੇ ਤਿੰਨਾਂ ਦੇ ਬੱਚਾ ਨਹੀਂ ਹੋ ਰਿਹਾ। ਤਾਂ ਸਾਧੂ ਸੰਤ ਉਹਨਾਂ ਨੂੰ ਕਹਿੰਦਾ ਹੈ, ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਬੱਚਾ ਹੋ ਜਾਊਗਾ। ਤਾਂ ਉਹ ਤਿੰਨਾਂ ਨੂੰ ਇੱਕ ਇੱਕ ਕਬੂਤਰ ਦੇ ਦਿੰਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ, ਤੁਸੀਂ ਇਸ ਨੂੰ ਉੱਥੇ ਮਾਰਨਾ ਹੈ ਜਿੱਥੇ ਤੁਹਾਨੂੰ ਕੋਈ ਨਾ ਦੇਖ ਸਕੇ, ਜਿੱਥੇ ਤੁਹਾਨੂੰ ਕੋਈ ਨਾ ਦੇਖ ਸਕੇ ਉੱਥੇ ਮਾਰਨਾ ਹੈ। ਤਾਂ ਉਹ ਕੀ ਕਰਦੀਆਂ ਨੇ ਤਿੰਨ, ਅਤੇ ਸਾਧੂ ਸੰਤ ਕਹਿੰਦਾ ਉਹ ਤੁਹਾਡੇ ਫਿਰ ਬੱਚਾ ਹੋ ਜਾਊਗਾ। ਜਦੋਂ ਜੇ ਕਿਸੇ ਨੇ ਵੀ ਉਸ ਕਬੂਤਰ ਨੂੰ ਕਿਸੇ ਦੇ ਥੱਲੇ ਨਹੀਂ ਦੇਖੇ ਤੇ ਮਾਰਿਆ ਹੋਊਗਾ, ਉਸਦੇ ਬੱਚਾ ਹੋਊਗਾ, ਜਿਸਨੇ ਕਿਸੇ ਨੇ ਵੀ ਦੇਖ ਲਿਆ ਹੋਊਗਾ ਉਹਦੇ ਬੱਚਾ ਨਹੀਂ ਹੋਊਗਾ। ਤਾਂ ਤਿੰਨੇ ਔਰਤਾਂ ਇਸੇ ਤਰ੍ਹਾਂ ਕਰਦੀਆਂ ਨੇ ਤਾਂ ਉਹ ਆਪਣਾ ਆਪਣਾ ਕਬੂਤਰ ਲੈ ਜਾਂਦੀਆਂ ਨੇ ਅਤੇ ਤਿੰਨੇ ਸੋਚਦੀਆਂ ਨੇ ਇਹਨੂੰ ਅਸੀਂ ਇੱਕ ਐਸੀ ਜਗ੍ਹਾ 'ਤੇ ਮਾਰੀਏ ਕਿ ਜਿੱਥੇ ਸਾਨੂੰ ਕੋਈ ਨਾ ਦੇਖਦਾ ਹੋਵੇ। ਤਾਂ ਇੱਕ ਔਰਤ ਕੀ ਕਰਦੀ ਹੈ, ਬਹੁਤ ਜ਼ਿਆਦਾ ਤੁਰਦੀ ਫਿਰਦੀ ਹੈ ਤਾਂ ਉਸਨੂੰ ਇੱਕ ਸੁਰੰਗ ਨਜ਼ਰ ਆਉਂਦੀ ਹੈ ਜਿੱਥੇ ਕੋਈ ਜੀਵ ਜੰਤੂ ਇਨਸਾਨ ਕੁਛ ਵੀ ਨਹੀਂ ਹੁੰਦਾ। ਤਾਂ ਉਹ ਉਸਨੂੰ ਉਸ ਸੁਰੰਗ ਵਿੱਚ ਜਾ ਕੇ ਮਾਰ ਦਿੰਦੀ ਹੈ। ਉਹ ਕਹਿੰਦੀ ਬੱਚਾ ਤਾਂ ਹੁਣ ਮੇਰੇ ਹੀ ਹੋਵੇਗਾ, ਮੈਂ ਕਿਸੇ ਨੇ ਵੀ ਮੈਨੂੰ ਨਹੀਂ ਦੇਖਿਆ, ਮੈਂ ਹੀ ਇਸ ਕਬੂਤਰ ਨੂੰ ਪੂਰੀ ਦੁਨੀਆ ਤੋਂ ਲੁਕੋ ਕੇ ਮਾਰਿਆ ਹੈ, ਨਾ ਹੀ ਮੈਨੂੰ ਕਿਸੇ ਨੇ ਦੇਖਿਆ ਹੈ। ਇਸੇ ਤਰ੍ਹਾਂ ਫਿਰ ਦੂਜੀ ਔਰਤ ਜਾਂਦੀ ਹੈ, ਉਹ ਵੀ ਜਾਂਦੀ ਹੈ, ਆਲਾ ਦੁਆਲਾ ਦੇਖਦੀ, ਉਸਨੂੰ ਕੁਛ ਨਹੀਂ ਮਿਲਦਾ ਕਿਤੇ ਕਬੂਤਰ ਨੂੰ ਮਾਰਨ ਲਈ। ਤਾਂ ਉਹ ਇੱਕ ਕਮਰੇ ਵਿੱਚ ਜਾਂਦੀ, ਉਸਦੀ ਸਾਰੀ ਲਾਈਟ ਬੰਦ ਕਰ ਲੈਂਦੀ ਹੈ, ਕਮਰੇ ਬੰਦ ਕਰ ਲੈਂਦੀ ਹੈ ਤਾਂ ਉਸਦੇ ਵਿੱਚ ਇੱਕ ਕਬੂਤਰ ਨੂੰ ਮਾਰ ਦਿੰਦੀ ਹੈ। ਉਹ ਕਹਿੰਦੀ ਹੈ, ਦੇਖਿਆ ਹੁਣ ਮੈਨੂੰ ਵੀ ਨਹੀਂ ਕਿਸੇ ਨੇ ਦੇਖਿਆ, ਇਹ ਬੱਚਾ ਤਾਂ ਹੁਣ ਮੇਰੇ ਹੀ ਹੋਵੇਗਾ। ਇਸੇ ਤਰ੍ਹਾਂ ਫਿਰ ਤੀਸਰੀ ਔਰਤ ਜਾਂਦੀ ਹੈ, ਉਹ ਉਸ ਕਬੂਤਰ ਨੂੰ ਮਾਰਨ ਲਈ ਇੱਕ ਕਮਰੇ 'ਚ ਜਾਂਦੀ ਹੈ, ਉਹ ਉੱਥੇ ਵੀ ਨਹੀਂ ਉਸਨੂੰ ਮਾਰ ਪਾਉਂਦੀ। ਫਿਰ ਉਹ ਇੱਕ ਕਿਸੇ ਸੁਰੰਗ 'ਚ ਜਾਂਦੀ ਹੈ, ਉੱਥੇ ਵੀ ਨਹੀਂ ਮਾਰਦੀ। ਉਹ ਹੋਰ ਜਗ੍ਹਾ 'ਤੇ ਫਿਰਦੀ ਹੈ, ਉੱਥੇ ਵੀ ਨਹੀਂ ਉਹ ਕਬੂਤਰ ਨੂੰ ਮਾਰ ਸਕਦੀ ਸੀ। ਫਿਰ ਉਹ ਦੇਖਦੀ, ਉਹ ਮਾਰਨ ਹੀ ਲੱਗੀ ਹੁੰਦੀ ਹੈ ਤਾਂ ਉਸਦੇ ਦਿਮਾਗ ਵਿੱਚ ਆ ਜਾਂਦਾ ਹੈ ਕਿ ਮੈਨੂੰ ਤਾਂ ਉੱਪਰ ਰੱਬ ਤਾਂ ਦੇਖ ਰਿਹਾ ਹੈ, ਭਾਵੇਂ ਮੈਨੂੰ ਕੋਈ ਜੀਵ ਜੰਤੂ ਕੋਈ ਨਾ ਦੇਖ ਰਿਹਾ ਹੋਵੇ। ਤਾਂ ਉਹ ਕਹਿੰਦੀ ਹੈ ਮੈਨੂੰ ਰੱਬ ਤਾਂ ਦੇਖ ਰਿਹਾ ਹੈ, ਇਸ ਲਈ ਉਹ ਕਬੂਤਰ ਨੂੰ ਮਾਰਦੀ ਨਹੀਂ, ਉਸਨੂੰ ਸਗੋਂ ਜਿੰਦਾ ਹੀ ਛੱਡ ਦਿੰਦੀ ਹੈ। ਫਿਰ ਉਹ ਜਾਂਦਾ ਹੈ, ਤਿੰਨੇ ਔਰਤਾਂ ਸਾਧੂ ਸੰਤ ਕੋਲ ਜਾਂਦੀਆਂ ਨੇ ਤਾਂ ਉਹ ਸਾਧੂ ਸੰਤ ਨੂੰ ਕਹਿੰਦੀਆਂ ਨੇ ਕਿ ਸਾਡੇ ਤਿੰਨਾਂ ਦੇ ਬੱਚਾ ਨਹੀਂ ਹੋਇਆ। ਕਿ ਤਾਂ ਉਸਨੂੰ ਕਹਿੰਦੀ, ਉਹ ਤੀਜੀ ਔਰਤ ਵੀ ਜਾਂਦੀ ਹੈ, ਉਹ ਕਹਿੰਦੀ ਮੇਰੇ ਤਾਂ ਬੱਚਾ ਹੋਇਆ ਨਹੀਂ। ਤਾਂ ਉਹ ਜਿਸਨੇ ਨਹੀਂ ਮਾਰਿਆ ਹੁੰਦਾ ਉਹ ਵੀ ਕਹਿ ਦਿੰਦੀ ਹੈ ਮੇਰੇ ਵੀ ਨਹੀਂ ਹੋਇਆ। ਤਾਂ ਸਾਧੂ ਸੰਤ ਕਹਿੰਦਾ ਕੋਈ ਨਾ, ਤੁਸੀਂ ਹੁਣ 3 ਮਹੀਨੇ ਬਾਅਦ ਆਇਓ, ਜੇ ਜਿਸਨੇ ਕਬੂਤਰ ਨੂੰ ਜ਼ਿਆਦਾ ਲੁਕੋ ਕੇ ਮਾਰਿਆ ਹੋਵੇਗਾ ਉਸਦੇ ਬੱਚਾ ਹੋਵੇਗਾ।
ਉਹ ਤਿੰਨੇ ਔਰਤਾਂ ਗੱਲਾਂ ਕਰਦੀਆਂ ਕਰਦੀਆਂ ਚਲੀ ਜਾਂਦੀਆਂ ਨੇ ਅਤੇ ਜਿਸ ਨੇ ਨਹੀਂ ਮਾਰਿਆ ਉਹ ਆਪਸ ਵਿੱਚ ਗੱਲਾਂ ਕਰਦੀਆਂ ਇੱਕ ਦੂਜੇ ਨੂੰ ਦੱਸ ਦਿੰਦੀਆਂ ਕਿ ਅਸੀਂ ਕਿੱਦਾਂ ਮਾਰਿਆ, ਅਤੇ ਜਿਸ ਨੇ ਨਹੀਂ ਮਾਰਿਆ ਹੁੰਦਾ ਉਹ ਵੀ ਦੱਸ ਦਿੰਦੀ ਹੈ ਕਿ ਮੈਂ ਤਾਂ ਉਡਾ ਤਾ, ਮੇਰੇ ਤਾਂ ਬੱਚਾ ਹੋਣਾ ਨਹੀਂ, ਹੁਣ ਦੇਖਦੇ ਹਾਂ 3 ਮਹੀਨਿਆਂ ਬਾਅਦ ਸਾਧੂ ਸੰਤ ਕੋਲ ਫਿਰ ਜਾਵਾਂਗੇ। ਤਾਂ ਫਿਰ ਉਹ 3 ਮਹੀਨਿਆਂ ਵਿੱਚ ਸਾਧੂ ਸੰਤ ਕੋਲ ਜਾਂਦੀ ਹੈ ਤਾਂ ਤਿੰਨਾਂ ਔਰਤਾਂ ਨੂੰ ਪੁੱਛਦਾ ਹੈ, ਤਾਂ ਤਿੰਨ ਔਰਤਾਂ ਕਹਿ ਦਿੰਦੀਆਂ, ਤਿੰਨੇ ਕਹਿ ਦਿੰਦੀਆਂ ਸਾਡੇ ਬੱਚਾ ਨਹੀਂ ਹੋਇਆ। ਲੇਕਿਨ ਇੱਕ ਔਰਤ ਵਿੱਚੋਂ ਕਹਿ ਦਿੰਦੀ ਹੈ, ਤੀਸਰੀ ਜਿਸ ਨੇ ਬੱਚਾ ਨਹੀਂ ਮਾਰਿਆ ਹੁੰਦਾ ਉਸਨੂੰ ਉਹ ਕਹਿ ਦਿੰਦੀ ਹੈ ਕਿ ਹਾਂ, ਮੇਰੇ ਬੱਚਾ ਹੋਣ ਵਾਲਾ ਹੈ। ਤਾਂ ਉਹ ਦੋਨੇ ਔਰਤਾਂ ਬੋਲਦੀਆਂ ਨੇ ਕਿ ਇਸਨੇ ਤਾਂ ਕਬੂਤਰ ਨੂੰ ਮਾਰਿਆ ਹੀ ਨਹੀਂ ਸੀ, ਇਸਦਾ ਤਾਂ ਕਬੂਤਰ ਉਡਾ ਦਿੱਤਾ ਸੀ, ਤਾਂ ਇਸਦੇ ਬੱਚਾ ਕਿਵੇਂ ਹੋ ਸਕਦਾ, ਸਾਡੇ ਕਿਉਂ ਨਹੀਂ ਹੋਇਆ? ਤਾਂ ਸਾਧੂ ਸੰਤ ਜਵਾਬ ਦਿੰਦਾ ਹੈ ਕਿ ਉਸਨੂੰ ਰੱਬ 'ਤੇ ਭਰੋਸਾ ਸੀ, ਉਸਨੂੰ ਪਤਾ ਸੀ ਕਿ ਰੱਬ ਉੱਪਰ ਸਭ ਕੁਝ ਦੇਖ ਰਿਹਾ ਹੈ, ਕੁਛ ਵੀ ਗਲਤ ਕਰਨ ਬਾਰੇ ਸੋਚ ਸਕਦੀ ਨਹੀਂ ਸੀ, ਇਸ ਕਰਕੇ ਉਸਨੇ ਉਸ ਕਬੂਤਰ ਨੂੰ ਮਾਰਿਆ ਨਹੀਂ, ਉਸਨੂੰ ਸਗੋਂ ਜਿੰਦਾ ਛੋੜ ਦਿੱਤਾ, ਕਿਉਂਕਿ ਉਸਨੂੰ ਪਤਾ ਸੀ ਕਿ ਰੱਬ ਉਸਦੇ ਉੱਪਰ ਨਿਗਾਹ ਰੱਖ ਰਿਹਾ ਹੈ। ਕੋਈ ਜੀਵ ਜੰਤੂ ਇਨਸਾਨ ਭਾਵੇਂ ਦੇਖੇ ਨਾ ਦੇਖੇ, ਤੁਹਾਨੂੰ ਰੱਬ ਹਰ ਜਗ੍ਹਾ ਦੇਖਦਾ ਹੈ। ਤੁਸੀਂ ਜੋ ਵੀ ਕਰਦੇ ਹੋ ਰੱਬ ਦੀ ਨਿਗਾਹ ਤੁਹਾਡੇ ਉੱਤੇ ਹੀ ਹੁੰਦੀ ਹੈ, ਤੁਹਾਡੇ ਕੀਤੇ ਕਰਮਾਂ ਦਾ ਹੀ ਤੁਹਾਨੂੰ ਫਲ ਦਿੰਦਾ ਹੈ। ਇਸ ਲਈ ਰੱਬ 'ਤੇ ਤੁਹਾਨੂੰ ਵਿਸ਼ਵਾਸ ਤਾਂ ਜ਼ਰੂਰ ਰੱਖਣਾ ਹੋਵੇਗਾ। ਇਸੇ ਤਰ੍ਹਾਂ ਫਿਰ ਉਹ ਦੋਵੇਂ ਔਰਤਾਂ ਵੀ ਚਲ ਜਾਂਦੀਆਂ, ਉਹ ਬਹੁਤ ਦੁਖੀ ਹੁੰਦੀਆਂ ਨੇ ਅਤੇ ਉਹ ਔਰਤ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਕਿ ਮੇਰੇ ਚੰਗੇ ਦੇ ਕਰਮਾਂ ਦਾ ਕਰਕੇ ਅੱਜ ਮੇਰੇ ਬੱਚਾ ਝੋਲੀ ਪੈ ਗਿਆ। ਤਾਂ ਉਹ ਸਾਧੂ ਸੰਤ ਨੂੰ ਚਲੀ ਜਾਂਦੀਆਂ ਨੇ। ਅਤੇ ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤਾਂ ਮਿਲਾਂਗੇ ਹੁਣ ਨੈਕਸਟ ਵੀਡੀਓ ਵਿੱਚ।